ਸਰਕਾਰੀ ਹਾਈ ਸਕੂਲ ਹਰੀਪੁਰ ਖਾਲਸਾ ਵਿੱਚ ਇੰਗਲਿਸ਼ ਟੀਚਰ ਦੀ ਬਦਲੀ ਦੇ ਵਿਰੋਧ ਵਿੱਚ ਅੱਜ ਮਾਪਿਆਂ, ਪਿੰਡ ਵਾਸੀਆਂ ਤੇ ਗ੍ਰਾਮ ਪੰਚਾਇਤ ਵੱਲੋਂ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਵਿੱਚ ਆਏ ਲੋਕਾਂ ਨੇ ਸਕੂਲ ਦੇ ਮੁੱਖ ਗੇਟ ਨੂੰ ਜਿੰਦਰਾ ਲਗਾ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਇਸ ਦੌਰਾਨ ਗੁੱਸੇ ਵਿੱਚ ਆਏ ਮਾਪਿਆਂ ਨੇ ਫਿਲੌਰ ਨੂਰਮਹਿਲ ਮੁੱਖ ਸੜਕ ਨੂੰ ਜਾਮ ਕਰ ਦਿੱਤਾ, ਜਿਸ ਕਾਰਨ ਲੰਬਾ ਟ੍ਰੈਫਿਕ ਜਾਮ ਲੱਗ ਗਿਆ ਅਤੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮੌਕੇ ਤੇ ਕੁਲਵਿੰਦਰ ਸਿੰਘ ਸਰਪੰਚ, ਮੱਖਣ ਸਿੰਘ ਕਾਲਸੀ ਪੰਚ, ਅਸ਼ੋਕ ਕੁਮਾਰ, ਜਗਤਾਰ ਸਿੰਘ, ਮੁਕੇਸ਼, ਮੱਖਣ ਸਿੰਘ ਘੋਲਾ, ਕੁਲਦੀਪ ਕੁਮਾਰ, ਜਸਵਿੰਦਰ ਕੌਰ, ਅਮਨਦੀਪ ਕੌਰ, ਨਿਰਮਲ ਕੌਰ, ਲਾਡੀ, ਓਂਕਾਰ, ਮੈਮੀ ਸਮੇਤ ਵੱਡੀ ਗਿਣਤੀ ਵਿੱਚ ਮਾਪੇ ਹਾਜ਼ਰ ਸਨ। ਸਕੂਲ ਇੰਚਾਰਜ ਆਸ਼ੂ ਰਾਣੀ ਨੇ ਦੱਸਿਆ ਕਿ ਸਕੂਲ ਵਿੱਚ ਇੰਗਲਿਸ਼ ਟੀਚਰ ਨਾ ਹੋਣ ਕਾਰਨ ਮਾਪੇ ਧਰਨਾ ਦੇਣ ਲਈ ਮਜਬੂਰ ਹੋਏ ਹਨ। ਉੱਥੇ ਹੀ ਬਲਾਕ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਆਤਮਾ ਰਾਮ ਨੇ ਕਿਹਾ ਕਿ ਮਾਮਲੇ ਸੰਬੰਧੀ ਡੀਓ ਨਾਲ ਸੰਪਰਕ ਕੀਤਾ ਗਿਆ ਹੈ ਅਤੇ ਸੋਮਵਾਰ ਤੱਕ ਸਮੱਸਿਆ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਹਾਲਾਂਕਿ ਮਾਪਿਆਂ ਨੇ ਸਪਸ਼ਟ ਕਿਹਾ ਕਿ ਜਦੋਂ ਤੱਕ ਸਰਕਾਰ ਵੱਲੋਂ ਲਿਖਤੀ ਭਰੋਸਾ ਨਹੀਂ ਮਿਲਦਾ, ਤਦ ਤੱਕ ਧਰਨਾ ਖਤਮ ਨਹੀਂ ਕੀਤਾ ਜਾਵੇਗਾ। ਫਿਲਹਾਲ ਸੜਕ ਜਾਮ ਹੋਣ ਕਰਕੇ ਆਵਾਜਾਈ ਪ੍ਰਭਾਵਿਤ ਰਹੀ ਅਤੇ ਲੋਕ ਪਰੇਸ਼ਾਨ ਦਿਖਾਈ ਦਿੱਤੇ।
ਉਹਨਾਂ ਨੇ ਆਰਜੀ ਤੌਰ ਤੇ ਕਿਤੇ ਹੋਰ ਭੇਜਤਾ। ਜਿੱਥੇ ਉਹ ਟੀਚਰ ਗਏ ਆ, ਉੱਥੇ ਪਹਿਲਾਂ ਵੀ ਇੰਗਲਿਸ਼ ਟੀਚਰ ਹੈਗਾ ਆ, ਕਿਉਂਕਿ ਸਾਡੇ ਹੁਣ ਇਹ ਨਿਆਣਿਆਂ ਦੀ ਸਿਰੇ ਤੇ ਪੜ੍ਹਾਈ ਗਈ ਆ। ਸਾਰਾ ਪਿੰਡ ਮੇਰੇ ਕੋਲ ਆਇਆ ਵੀ ਆਹ ਟੀਚਰ ਭੇਜੋ। ਅਸੀਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ, ਉਹ ਕਹਿੰਦੇ 2-3 ਦਿਨ ਚ ਦੇ ਦਿਆਂਗੇ, ਪਰ ਕੋਈ ਟੀਚਰ ਨਹੀਂ ਆਇਆ, ਕੋਈ ਫੋਨ ਨਹੀਂ ਸਾਨੂੰ ਕਿਸੇ ਦਾ ਆਇਆ ਵੀ ਅਸੀਂ ਟੀਚਰ ਤੁਹਾਨੂੰ ਦੇਵਾਂਗੇ। ਤੋਂ ਟੀਚਰ ਤੋਂ ਬਿਨਾਂ ਹੁਣ ਨਿਆਣੇ ਕੀ ਕਰਨਗੇ? ਅਸੀਂ ਪ੍ਰਾਈਵੇਟ ਸਕੂਲਾਂ 'ਚ ਲਿਆ ਕੇ ਸਰਕਾਰੀ ਸਕੂਲਾਂ 'ਚ ਨਿਆਣੇ ਲਾਏ ਆ। ਆ ਕਈ ਘਰ ਇਦਾਂ ਦੇ ਜਿਨ੍ਹਾਂ ਦੇ ਚਾਰ ਚਾਰ ਨਿਆਣੇ ਆਪਣੇ ਸਾਰੇ ਇੱਥੇ ਸਕੂਲਾਂ 'ਚ ਲਾਤੇ ਆ। ਗਾਹਾਂ ਐਡਮਿਸ਼ਨ ਕਿਹਨਾਂ ਕਰਾਵਾਂਗੇ? ਇਹ ਤਾਂ ਸਕੂਲ ਬੰਦ ਕਰਨਾ ਹੀ ਸਾਨੂੰ ਵਧੀਆ ਆ, ਤੇ ਜੇ ਸਾਨੂੰ ਟੀਚਰ ਨਾ ਮਿਲਿਆ।
ਤੇ ਸਰ, ਤੁਹਾਡਾ ਕੀ ਕਹਿਣਾ ਹੈ?
ਮੇਰਾ ਨਾਮ ਮੁਕੇਸ਼ ਹੈ ਜੀ। ਸਕੂਲ ਦੇ ਵਿੱਚ ਬੱਚੇ ਸਾਡੇ ਪੜ੍ਹਦੇ ਆ ਸਾਰੇ, ਮੇਰੇ ਪੂਰੇ ਬੱਚੇ ਇੱਧਰ ਪੜ੍ਹਦੇ ਆ, ਲੇਕਿਨ ਕੋਈ ਵੀ ਟੀਚਰ ਹੈ ਨਹੀਂ। ਟੀਚਰ ਕਰਕੇ ਸਕੂਲ ਖਰਾਬ ਹੁੰਦੀ ਪਈ ਹੈ ਨਾ। 8ਵੀਂ ਤੱਕ, 10ਵੀਂ ਤੱਕ ਸਕੂਲ ਹੈ ਔਰ ਟੀਚਰ ਹੈ ਪੰਜ, ਉਹਦੇ ਵਿੱਚੋਂ ਦੋਆਂ ਦੀ ਡਿਊਟੀ ਲੱਗੀ ਹੈ, ਤਿੰਨ ਟੀਚਰ ਪੜ੍ਹਾਉਂਦੇ ਪਏ ਆ ਇਸ ਟਾਈਮ। ਤੇ ਤਿੰਨ ਟੀਚਰ ਕਿੰਨੇ ਕੁ ਸਕੂਲ 'ਚ ਪੜ੍ਹਾ ਲੋਗੇ? 10ਵੀਂ ਤੱਕ ਸਕੂਲ ਮੇਂ ਤਿੰਨ ਟੀਚਰ ਹੈ, ਤਿੰਨ ਟੀਚਰ ਕਿੰਨਾ ਕੁ ਪੜ੍ਹਾਊਗੇ ਬੱਚਿਆਂ ਨੂੰ? ਤੇ ਇਹਦੇ ਕਰਕੇ ਅਸੀਂ ਸਕੂਲ ਬੰਦ ਕਰ ਦੇਣਾ। ਇਹਦੇ ਨਾਲੋਂ ਬੱਚੇ ਨਹੀਂ ਪੜੂਗੇ ਤਾਂ ਵੀ ਸਾਡਾ ਸਾਲ ਖਰਾਬ ਹੋਊਗਾ, ਅਗਲੇ ਸਾਲ ਹੋਰ ਕੋਈ ਸਕੂਲ ਬੱਚੇ ਨੂੰ ਲਾ ਦੇਵਾਂਗੇ।
ਜਿਹੜਾ ਮੰਤਰੀ ਸਾਹਿਬ ਕਹਿੰਦੇ ਵੀ ਸਿੱਖਿਆ ਕ੍ਰਾਂਤੀ ਚੱਲਦੀ ਹੈ।
ਇਹ ਦੇਖੋ ਜੀ, ਮੰਤਰੀ ਸਾਹਿਬ ਤਾਂ ਇਹ ਕਹਿੰਦੇ, ਇਹ ਦੇਖੋ ਸਾਰਾ ਕੁਝ ਪੋਸਟਰ, ਕਹਿੰਦਾ ਇਹ ਪੰਜਾਬ 'ਚ ਇਹ ਕਰਤਾ, ਉਹ ਕਰਤਾ, ਕੁਝ ਵੀ ਨਹੀਂ ਕੀਤਾ। ਤੁਸੀਂ ਦੱਸੋ, ਸਾਡੇ ਸਕੂਲ 10ਵੀਂ ਤੱਕ ਹੈ, ਉਹਦੇ ਵਿੱਚ ਸਿਰਫ ਬੱਚੇ, ਇੰਨੇ ਬੱਚੇ ਹੈ, 100 ਤੋਂ ਪਲੱਸ ਬੱਚੇ, 150 ਬੱਚੇ ਹੈ ਔਰ ਟੀਚਰ ਸਿਰਫ ਪੰਜ ਹੈ। ਪੰਜਾਂ ਚੋਂ ਦੋਆਂ ਦੀ ਡਿਊਟੀ ਲੱਗੀ ਹੈ, ਤਿੰਨ ਪੜ੍ਹਾਉਂਦੇ ਪਏ ਇਸ ਟਾਈਮ।
ਸਰ, ਤੁਸੀਂ ਪਹਿਲਾਂ ਪੰਜਾਬ ਸਿੱਖਿਆ ਕ੍ਰਾਂਤੀ ਕਹਿੰਦੀ ਗੌਰਮੈਂਟ, ਪਰ ਸਾਨੂੰ ਤਾਂ ਪਤਾ ਨਹੀਂ ਕਿੱਥੇ ਸਿੱਖਿਆ ਕ੍ਰਾਂਤੀ ਆ। ਸਿੱਖਿਆ ਕ੍ਰਾਂਤੀ ਦੱਸੋ ਤਾਂ ਸਹੀ ਕਿੱਥੇ ਆ? ਸਾਡੇ ਸਰਕਾਰੀ ਹਾਈ ਸਕੂਲ ਦੇ ਵਿੱਚ ਪੰਜ ਟੀਚਰ ਆ, ਉਹਦੇ ਵਿੱਚੋਂ ਇੱਕ ਆਰਜੀ ਇੰਗਲਿਸ਼ ਟੀਚਰ ਆਰਜੀ ਤੌਰ ਤੇ ਜਿਹੜੇ ਕਿ ਡਿਊਟੀ ਲਵਾਤੀ ਸੰਗਰੂਰ 'ਚ, ਜਦ ਕਿ ਆਲਰੇਡੀ ਉੱਥੇ ਟੀਚਰ ਆ। ਅਸੀਂ ਕਈ ਦਿਨ ਤੋਂ ਜਿਹੜੇ ਇਹਨਾਂ ਦੇ ਸੀਨੀਅਰ ਅਫਸਰ ਆ, ਉਹਨਾਂ ਤੱਕ ਮੇਲਾਂ ਵੀ ਕੀਤੀਆਂ, ਉਹਨਾਂ ਨੂੰ ਫੋਨਾਂ ਤੇ ਰਾਬਤਾ ਵੀ ਬਣਾਇਆ, ਪਰ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਅਸੀਂ ਇਹ ਪੰਜਾਬ ਸਰਕਾਰ ਤੋਂ ਇਹ ਪੁੱਛਦੇ ਹਾਂ, ਸਿੱਖਿਆ ਕ੍ਰਾਂਤੀ ਹੈ ਕਿੱਥੇ? ਸਾਡੇ ਬੱਚਿਆਂ ਦੀ ਇਹ ਪੜ੍ਹਾਈ ਨਾਲ ਖਿਲਵਾੜ ਕਰ ਇਹ ਚਾਹੁੰਦੇ ਆ ਵੀ ਗਰੀਬ ਦਾ ਬੱਚਾ ਪੜ੍ਹ ਨਾ ਸਕੇ, ਪਰ ਜੇ ਗਰੀਬ ਦਾ ਬੱਚਾ ਪੜ੍ਹ ਗਿਆ ਤਾਂ ਕੁਐਸਚਨ ਕਰਨੇ ਆ। ਪੰਜਾਬ ਸਰਕਾਰ ਇਹੀ ਚਾਹੁੰਦੀ ਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਦੇ ਬੱਚੇ ਪੜ੍ਹਨੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹਨਾਂ ਦਾ ਕਿਹੜੇ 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 ਕਿਸੇ ਮੰਤਰੀ ਦਾ, ਕਿਸੇ ਹੋਰ ਸਕੂਲ ਟੀਚਰ ਦਾ ਕਿਸੇ ਬੱਚਾ ਹੈਗਾ ਕਿਤੇ ਸਰਕਾਰੀ ਸਕੂਲਾਂ 'ਚ ਹੈ ਇਹਨਾਂ ਦਾ? ਸਾਡੇ ਬੱਚਿਆਂ ਨੂੰ ਇਹ ਪੜ੍ਹਨ ਨਹੀਂ ਦੇ ਸਕਦੇ, ਕਿਉਂਕਿ ਜਿਹੜੇ ਆਲਰੇਡੀ ਟੀਚਰ ਵੀ ਆ, ਉਹਨਾਂ ਨੂੰ ਕਿਉਂ ਇਹ ਉਠਾ ਰਹੇ ਆ? ਜਦ ਕਿ ਉੱਥੇ ਵੀ ਟੀਚਰ ਪਹਿਲਾਂ ਪੰਜ ਟੀਚਰ, ਉਹਨਾਂ ਵਿੱਚੋਂ ਦੋ ਦੋ ਦੀ ਡਿਊਟੀ ਲੱਗੀ ਆ, ਤਿੰਨ ਟੀਚਰ ਪੰਜ ਕਲਾਸਾਂ ਨੂੰ ਕਿੱਦਾਂ ਪੜ੍ਹਾ ਲੈਣਗੇ?
ਹੁਣ ਤੁਹਾਡੀ ਮੰਗ ਕੀ ਹੈ ਇਹ?
ਮੰਗ ਸਾਡੀ ਇਹ ਵੀ ਸਾਡਾ ਜਿਹੜਾ ਟੀਚਰ ਗਿਆ, ਉਹੀ ਵਾਪਸ ਆਉਣਾ ਚਾਹੀਦਾ ਇੱਥੇ, ਕਿਉਂਕਿ ਮੇਰੇ ਬੱਚੇ 10ਵੀਂ ਚ ਪੜ੍ਹਦੇ ਆ, ਸਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਆ।
ਜੇ ਟੀਚਰ ਵਾਪਸ ਨਹੀਂ ਆਉਂਦਾ ਫਿਰ?
ਫੇਰ ਅਸੀਂ ਪ੍ਰਦਰਸ਼ਨ ਹੋਰ ਵੀ ਕਰਾਂ, ਸਕੂਲ ਨੂੰ ਲੋਕ ਲਾ ਦੇਣੇ ਅਸੀਂ, ਕਿਉਂਕਿ ਪਹਿਲਾਂ ਪੰਚਾਇਤ ਨੇ ਇੱਕ ਟੀਚਰ ਸਰ ਆਪਣੇ ਤੌਰ ਤੇ ਵੀ ਰੱਖਿਆ ਸੀ। ਠੀਕ ਨਹੀਂ ਗੱਲ? ਜੇ ਅਸੀਂ ਆਪਣੇ ਟੀਚਰ ਲਾ ਕੇ ਪੜ੍ਹਾਉਣੇ, ਕੀ ਗੱਲ ਅਸੀਂ ਪੜ੍ਹਵਾ ਸਕਦੇ ਹਾਂ? ਇਹ ਪੰਜਾਬ ਸਰਕਾਰ ਨੂੰ ਸਾਡੀ ਇਹ ਬੇਨਤੀ ਹੈ ਵੀ ਸਾਡੇ ਟੀਚਰ ਉਹੀ ਵਾਪਸ ਆਉਣਾ ਚਾਹੀਦਾ, ਕਿਉਂਕਿ ਉਹ ਆਲਰੇਡੀ ਉੱਥੇ ਟੀਚਰ ਹੈ। ਜੇ ਨਾ ਟੀਚਰ ਹੋ ਫਿਰ ਵੀ ਆਰਜੀ ਤੌਰ ਤੇ, ਜਦ ਕਿ ਤਨਖਾਹ ਉਹ ਇੱਥੋਂ ਲੈਂਦੇ। ਮੈਂ ਇਹ ਵੀ ਇਹਨਾਂ ਦੇ ਸੀਨੀਅਰ ਅਫਸਰਾਂ ਨੂੰ ਇਹ ਬੇਨਤੀ ਕਰਨਾ ਵੀ ਉਹ ਤਨਖਾਹ ਉਹਦੀ ਕਿਉਂ ਕਢਵਾ ਰਹੇ ਫਿਰ, ਜਦ ਉਹਨਾਂ ਦੀ ਡਿਊਟੀ ਇੱਥੇ ਆ, ਉਹ ਇੱਥੇ ਡਿਊਟੀ ਕਿਉਂ ਨਹੀਂ ਕਰ ਰਹੇ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅੰਸ਼ੂ ਰਾਣੀ ਹੈ, ਮੈਂ ਇਸ ਸਕੂਲ ਦੀ ਇੰਚਾਰਜ ਹਾਂ, ਸਕੂਲ ਮੁਖੀ ਹਾਂ। ਸਰ, ਇਹ ਧਰਨਾ ਪੇਰੈਂਟਸ ਦੇ ਵਿਰੋਧ ਕਰਕੇ ਲੱਗਿਆ ਆ, ਕਿਉਂਕਿ ਅੱਜ ਸੀਗੀ ਪੇਰੈਂਟਸ ਵਰਕਸ਼ਾਪ ਤੇ ਮੈਂ ਪੇਰੈਂਟਸ ਬੁਲਾਏ ਸੀ ਵੀ ਜੋ ਵੀ ਕੰਮ ਸਿੱਖਿਆ ਦੇ ਖੇਤਰ ਵਿੱਚ ਹੋਇਆ ਆ ਉਹਦੇ ਬਾਰੇ ਦੱਸਣਾ, ਤੇ ਦੂਜਾ ਜਿਹੜਾ ਆ ਐਡਮਿਸ਼ਨਸ ਦਾ ਹੁਣ ਟਾਈਮ ਹੈਗਾ ਆ ਕਿ ਸਰਕਾਰੀ ਸਕੂਲ ਵਿੱਚ ਅਸੀਂ ਐਡਮਿਸ਼ਨ ਵਧਵਾਈਏ, ਤੇ ਇਹਨਾਂ ਨੇ ਸਾਡੀ ਬਹੁਤ ਹੈਲਪ ਵੀ ਕੀਤੀ ਆ ਇਸ ਚੀਜ਼ ਦੇ ਵਿੱਚ। ਇਹ ਰੋਸ ਪ੍ਰਦਰਸ਼ਨ ਸਰ ਉਹ ਇਸ ਲਈ ਕਰ ਰਹੇ ਆ ਕਿਉਂਕਿ ਸਾਡਾ ਇੱਕ ਇੰਗਲਿਸ਼ ਮਿਸਟਰੈਸ ਸੀਗੀ ਸ਼੍ਰੀਮਤੀ ਜੋਲੀ ਰਾਣੀ, ਤੇ ਉਹਨਾਂ ਨੇ DSC ਦੇ ਆਰਡਰ ਤੋਂ ਨਾ ਮਤਲਬ ਜ਼ਿਲ੍ਹਾ ਸੰਗਰੂਰ ਵਿੱਚ ਨਾ ਆਪਣੀ ਬਦਲੀ ਕਰਵਾ ਰਹੀ ਹੈ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕਾਲਾ ਬੰਜਾਰਾ ਵਿੱਚ। ਇਹ ਕਹਿ ਰਿਹਾ ਕਿ ਇਸ ਟਾਈਮ ਐਗਜ਼ਾਮ ਟਾਈਮ ਹੈ ਤੇ ਤੁਸੀਂ ਉਹਨਾਂ ਦੀ ਬਦਲੀ ਕਿੱਦਾਂ ਕਰ ਦਿੱਤੀ ਹੈ। ਤੇ 3-4 ਦਿਨ ਪਹਿਲਾਂ ਵੀ ਮੇਰੇ ਕੋਲ ਪੰਚਾਇਤ ਹੋ ਕੇ ਗਈ ਸੀ, ਜਦ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੋਂ ਪੇਪਰਾਂ ਦੇ ਟਾਈਮ ਆ ਕੇ, ਕਿਉਂਕਿ ਜਿਹੜੇ ਸਕੂਲ ਮੈਨੇਜਮੈਂਟ ਕਮੇਟੀ ਦੇ ਚੇਅਰਮੈਨ ਹੈ ਉਹਨਾਂ ਦਾ ਬੇਟਾ ਵੀ ਇੱਥੇ 10ਵੀਂ ਕਲਾਸ 'ਚ ਪੜ੍ਹਦਾ ਆ, ਤੇ ਉਹਨਾਂ ਨੇ ਇਹ ਕਿਹਾ ਵੀ ਇਸ ਟਾਈਮ ਤੇ ਕਿੱਦਾਂ ਬਦਲੀ ਹੋ ਸਕਦੀ ਹੈ। ਫਿਰ ਮੈਨੂੰ ਉਹਨਾਂ ਨੂੰ ਦੱਸਣਾ ਪਿਆ ਕਿ ਉਹ ਆਰਜੀ ਡਿਊਟੀ ਲੱਗੀ ਆ ਉਹਨਾਂ ਦੀ ਤੇ ਬਦਲੀ ਨਹੀਂ ਹੋਈ ਆ ਉਹਦਾ।
ਇਹ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਆ, ਭਾਵੇਂ ਆਰਜੀ ਡਿਊਟੀ ਲੱਗੀ ਆ, ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਤਾਂ ਹੈ ਨਾ।
ਸਰ, ਪੇਰੈਂਟਸ ਵਿੱਚ ਇਸੇ ਚੀਜ਼ ਦਾ ਹੀ ਰੋਸ ਹੈਗਾ ਆ ਕਿ ਵੀ ਇਸ ਟਾਈਮ ਤੇ ਆ ਕੇ ਮੇਰੇ ਬੱਚਿਆਂ ਦਾ ਕੌਣ ਕਰੇਗਾ ਇਹਨਾਂ ਨੂੰ, ਕਿ ਪਹਿਲਾਂ ਹੀ ਟੀਚਰ ਮਤਲਬ ਨਹੀਂ ਹੈਗੇ ਆ ਜਿੱਦਾਂ ਪੰਜਾਬੀ।
ਤੁਸੀਂ ਇਸ ਸੰਬੰਧੀ ਡੀਓ ਨਾਲ ਗੱਲ ਕੀਤੀ ਜੀ?
ਸਰ, ਮੈਂ DO ਨਾਲ ਤਾਂ ਨਹੀਂ ਗੱਲ ਕੀਤੀ, ਲੇਕਿਨ ਮੈਂ ਆਪਣੇ DDO ਜੋ ਸਾਡੇ ਹੈੱਡ ਹੈਗੇ ਆ ਸ਼੍ਰੀਮਤੀ ਸੱਤਿਆ ਦੇਵੀ ਜੀ, ਗੌਰਮੈਂਟ ਹਾਈ ਸਕੂਲ ਨਗਰ ਵਿੱਚ ਬੋਇਜ਼ ਵਿੱਚ ਉਹ ਹੈੱਡ ਆ, ਉਹਨਾਂ ਨੂੰ ਵੀ ਮੈਂ ਦੱਸ ਦਿੱਤਾ ਸੀ, ਤੇ ਮੈਂ ਆਪਣੇ ਹਾਈ ਤੁਹਾਡੀ BNO Pratappura ਨੂੰ ਵੀ ਹੁਣ ਦੱਸ ਦਿੱਤਾ ਸੀਗਾ ਵੀ ਇਹਦੇ ਰਿਗਾਰਡਿੰਗ ਵੀ ਆ ਸਾਡੇ ਨਾਲ ਚੱਲਿਆ ਆ। ਮੈਂ ਹੁਣ ਵੀ ਉਹਨਾਂ ਨਾਲ ਗੱਲ ਕਰਕੇ ਹਟੀ ਹਾਂ ਤੇ ਉਹ ਹੁਣੇ ਇੱਥੇ ਪਹੁੰਚਣ ਲੱਗੇ ਆ। ਤਾਂ ਸਰ, ਬਸ ਇਹ ਰੋਸ ਪ੍ਰਦਰਸ਼ਨ ਉਹਨਾਂ ਟੀਚਰ ਨੂੰ ਵਾਪਸ ਬੁਲਾਉਣ ਲਈ ਸਾਨੂੰ ਕਹਿ ਰਹੇ ਆ ਕਿ ਅਸੀਂ ਪੇਰੈਂਟਸ ਵਰਕਸ਼ਾਪ ਦਾ ਵਿਰੋਧ ਕਰਦੇ ਹਾਂ।
ਜਦੋਂ ਹੁਣ ਪੰਚਾਇਤ ਦਾ ਜਾਂ ਮਾਪਿਆਂ ਦਾ ਕਹਿਣਾ ਵੀ ਅਸੀਂ ਸਕੂਲ ਨੂੰ ਜਿੰਦਾ ਲਾ ਦੇਣਾ, ਹੁਣ ਜਿੰਦਰਾ ਲਾਉਣਾ।
ਸਰ, ਉਹਨਾਂ ਨੇ ਤਾਂ ਸਾਨੂੰ ਬਾਹਰ ਕੱਢ ਦਿੱਤਾ ਆ, ਹੁਣ ਉਹਨਾਂ ਹਾਇਰ ਅਥਾਰਟੀਜ਼ ਹੀ ਆ ਕੇ ਇਸ ਗੱਲ ਨਾਲ ਮਸਲਾ ਕਰ ਸਕਦੀ ਹੈ। ਮੈਂ ਤਾਂ ਇਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਵੀ ਇਦਾਂ ਨਹੀਂ ਹੋਣਾ। ਕਹਿੰਦੇ ਫਿਰ ਅਸੀਂ ਸਕੂਲ ਦਾ ਕੀ ਕਰੀਏ, ਸਭ ਸਾਡੇ ਬੱਚੇ ਨਹੀਂ, ਅਸੀਂ ਕਾਹਦੇ ਐਡਮਿਸ਼ਨ ਕਰਾਈਏ? ਸਿਰਫ ਇਹੀ ਇਹਨਾਂ ਦਾ ਸੀਗਾ। Thank you.